ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਣਕ ਦੀ ਫਸਲ ਦੇ ਵਿੱਚ ਜਿਹੜੀ ਕਿ ਨਸਾਰੇ 'ਤੇ ਹੈ। ਟੈਂਪਰੇਚਰ 'ਚ ਆਪਾਂ ਨੂੰ ਕਾਫੀ ਫਲਕਚੁਏਸ਼ਨ, ਮਤਲਬ ਅਪ ਡਾਊਨ ਦੇਖਣ ਨੂੰ ਹੁਣ ਮਿਲ ਸਕਦੀ ਹੈ। ਅੱਜ ਦੀ ਜੇ ਮੈਂ ਗੱਲ ਕਰਾਂ 15 ਫਰਵਰੀ, ਕਈ ਥਾਵਾਂ ਦੇ ਉੱਤੇ ਤੁਹਾਨੂੰ ਬੱਦਲਵਾਈ ਜਾਂ ਹਲਕੀ ਕਿਣਮਣ ਨਜ਼ਰ ਆ ਸਕਦੀ, ਕਿਉਂਕਿ ਇੱਕਦਮ ਮੌਸਮ 'ਚ ਤਬਦੀਲੀ, ਕਦੇ ਟੈਂਪਰੇਚਰ ਉੱਪਰ ਅਪ ਜਾਂਦਾ, ਕਦੇ ਡਾਊਨ ਜਾਂਦਾ। ਤਾਂ ਇਸ ਟੈਂਪਰੇਚਰ ਫਲਕਚੁਏਸ਼ਨ ਦੇ ਵਿੱਚ ਫਸਲ ਸਟਰੈਸ 'ਚ ਥੋੜ੍ਹੀ ਬਹੁਤੀ ਜਾ ਸਕਦੀ ਹੈ, ਜਿੱਥੇ ਨਿਊਟ੍ਰੀਸ਼ਨ ਮਤਲਬ ਖੁਰਾਕ ਪ੍ਰੋਪਰ ਨਹੀਂ ਮਿਲੇਗੀ। ਕਈ ਥਾਵਾਂ ਦੇ ਉੱਤੇ ਮੈਗਨੀਜ਼ ਦੀ ਜਾਂ ਜ਼ਿੰਕ ਦੀ ਜਾਂ ਪੋਟਾਸ਼ ਦੀ ਜਾਂ ਸਲਫਰ ਦੀ ਜਿੱਥੇ ਡੈਫੀਸ਼ੈਂਸੀ ਰਹਿ ਜਾਂਦੀ ਹੈ, ਕਿਉਂਕਿ ਸਮਾਂ ਪਾ ਕੇ ਫਸਲ ਆਪਦੀ ਗਰੋਥ ਲੈਂਦੀ ਹੈ, ਆਪਾਂ ਥੋੜ੍ਹੀ ਯੂਰੀਆ ਵੱਧ ਪਾ ਦਿੰਦੇ ਹਾਂ ਅਤੇ ਉਹਦੇ ਨਾਲ ਥੋੜ੍ਹੀ ਜਿਹੀ ਹਰੇਵਾਈ ਬਣੀ ਰਹਿੰਦੀ ਹੈ, ਪਰ ਫਸਲ ਦੀ ਜਿਹੜੀ ਖੁਰਾਕ ਆ ਉਹ ਪੂਰੀ ਨਹੀਂ ਹੁੰਦੀ। ਤਾਂ ਕਈ ਥਾਵਾਂ ਦੇ ਉੱਤੇ ਤੁਹਾਨੂੰ ਪੱਤਿਆਂ ਦਾ ਪੀਲਾਪਣ ਨਜ਼ਰ ਆ ਸਕਦਾ। ਜਿਹੜੇ ਤਾਂ ਹੁੰਦੇ, ਇੱਕ ਤਾਂ ਇੱਥੇ ਆ ਕੇ ਨਾ ਜਿੱਥੇ ਤੁਸੀਂ ਜਲਦੀ ਯੂਰੀਆ ਖਤਮ ਕਰ ਦਿੰਦੇ, ਥੱਲੇ ਵਾਲੇ ਪੱਤੇ ਵੀ ਜਲਦੀ ਵਿਦਰ ਆਊਟ, ਮਤਲਬ ਜਲਦੀ ਪੀਲੇ ਹੋ ਕੇ ਝੜਨੇ ਸ਼ੁਰੂ ਹੋ ਜਾਂਦੇ ਆ, ਸੁੱਕਣੇ ਸ਼ੁਰੂ ਹੋ ਜਾਂਦੇ ਥੱਲੇ ਵਾਲੇ ਪੱਤੇ। ਉਹਦੇ ਵਿੱਚ ਕੋਈ ਐਡੀ ਗੱਲ ਨਹੀਂ ਹੁੰਦੀ, ਕਿਉਂਕਿ ਥੱਲੇ ਵਾਲੇ ਪੱਤੇ ਟਾਈਮ ਪਾ ਕੇ ਜਿਹੜੇ ਹੈਗੇ ਆ ਉਹ ਪੀਲੇ ਹੋਣੇ ਆ, ਸੁੱਕਣੇ। ਕਈ ਥਾਵਾਂ ਦੇ ਉੱਤੇ ਜਿੱਥੇ ਆਪਾਂ ਬਹੁਤ ਜਲਦੀ ਯੂਰੀਆ ਖਤਮ ਕੀਤੀ, ਉੱਥੇ ਉਹ ਜਲਦੀ ਹੋ ਜਾਂਦੇ ਆ। ਜਿੱਥੇ ਆਪਾਂ ਯੂਰੀਆ ਪ੍ਰੋਪਰ ਦਿੱਤੀ, ਪੋਟਾਸ਼ ਪ੍ਰੋਪਰ ਦਿੱਤੀ ਆ, ਤਾਂ ਉੱਥੇ ਥੋੜ੍ਹਾ ਜਿਹਾ ਟਾਈਮ ਵੱਧ ਕੱਢ ਜਾਂਦੇ ਆ। ਪਰ ਅਲਟੀਮੇਟਲੀ ਜਿਹੜੇ ਥੱਲੇ ਵਾਲੇ ਪੱਤਿਆਂ ਤੋਂ ਹੀ ਜਾ ਕੇ ਜਿਹੜੀ ਇਹਦੀ ਮਚਿਓਰਟੀ ਉਹ ਸ਼ੁਰੂ ਹੁੰਦੀ, ਥੱਲੇ ਵਾਲੇ ਪੱਤੇ, ਫਿਰ ਉਦੋਂ ਉੱਪਰਲੇ, ਉਦੋਂ ਉੱਪਰਲੇ, ਫਿਰ ਇਸੇ ਤਰ੍ਹਾਂ ਜਿਹੜੀ ਕਣਕ ਪੱਕਦੀ ਜਾਂਦੀ ਹੈ। ਤਾਂ ਉਹਨਾਂ ਦੀ ਕੋਈ ਚੱਕਰ ਨਹੀਂ। ਜੇ ਉਤਲੇ ਪੱਤੇ ਜਾਂ ਵਿਚਕਾਰਲੇ ਪੱਤਿਆਂ ਦੇ ਉੱਤੇ ਜਿਹੜੀ ਹੋਈ ਕੋਈ ਪੀਲੇਪਨ ਦੀ ਜਾਂ ਬਰਨਿੰਗ ਦੀ ਸਮੱਸਿਆ ਆਉਂਦੀ, ਉਹ ਸਟਰੈਸ ਕਰਕੇ ਫਸਲ 'ਤੇ ਹੋ ਸਕਦੀ। ਉਹ ਵਰਾਇਟੀ ਵਾਈਜ਼ ਵੀ ਵੱਖ ਵੱਖ ਕਿਸਮਾਂ ਦੇ ਵਿੱਚ ਉਹ ਵੱਖ ਵੱਖ ਤਰ੍ਹਾਂ ਦੀਆਂ ਨਿਸ਼ਾਨੀਆਂ ਤੁਹਾਨੂੰ ਨਜ਼ਰ ਆ ਸਕਦੀਆਂ। ਕੋਈ ਸਿੱਟਿਆਂ 'ਤੇ ਦਾਗ ਧੱਬੇ ਪੈਣੇ, ਕਿਉਂਕਿ ਟੈਂਪਰੇਚਰ ਅਪ ਡਾਊਨ ਜਾ ਰਿਹਾ, ਤਾਂ ਇਹਦੇ ਵਿੱਚ ਟੈਂਪਰੇਚਰ ਅਪ ਡਾਊਨ ਦੇ ਵਿੱਚ ਬਿਮਾਰੀ ਜਾਂ ਕੀੜੇ ਮਕੌੜੇ, ਇਹਦੇ ਵਿੱਚ ਹੀ ਫਿਰ ਇਹ ਮਾਹੌਲ ਬਣਦਾ ਹੁੰਦਾ ਨਾ, ਕਿਉਂਕਿ ਹਜੇ ਤੱਕ ਤਾਪਮਾਨ ਜਿਹੜਾ ਹੈਗਾ ਬਹੁਤ, ਮੌਸਮ ਆ ਜਿਹੜਾ ਹਵਾ ਦੇ ਵਿੱਚ ਬਹੁਤੀ ਨਮੀ ਨਹੀਂ, ਟੈਂਪਰੇਚਰ ਅਪ ਜਾ ਰਿਹਾ। ਸਿਰਫ ਆਪਾਂ ਉੱਪਰ ਜਾ ਰਹੇ ਟੈਂਪਰੇਚਰ ਤੋਂ ਹੀ ਫਸਲ ਨੂੰ ਮੇਨਟੇਨ ਕਰਨਾ, ਚਾਹੇ ਆਪਾਂ ਸਪਰੇਅ ਰਾਹੀਂ NPK ਦੇ ਰਾਹੀਂ ਕਰੀਏ ਅਤੇ ਜਾਂ ਪਾਣੀ ਆਪਾਂ ਹਲਕਾ ਦੇਈਏ ਜ਼ਰੂਰਤ ਅਨੁਸਾਰ। ਪਰ ਜਿਹੜੀ ਇਹ ਫਲਕਚੁਏਸ਼ਨ ਹੈ, ਇਹਦੇ ਵਿੱਚ ਤੁਹਾਨੂੰ ਪੀਲੀ ਕੁੰਗੀ ਤੋਂ ਬੜਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਤੇਲੇ ਚੇਪੇ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈਗੀ ਹੈ। ਜਿੱਥੇ ਦੌਗੀਆਂ 'ਚ ਪੀਲਾਪਣ ਨਜ਼ਰ ਆਉਂਦਾ, ਫਸਲ ਦੇਖੋ, ਕਿਉਂਕਿ ਪੀਲੀ ਕੁੰਗੀ ਵਗੈਰਾ ਦਾ ਅਟੈਕ ਅਜੇ ਤੱਕ ਰਿਪੋਰਟ ਨਹੀਂ ਹੋਇਆ, ਪਰ ਹੁਣ ਆਪਾਂ ਨੂੰ ਪੂਰਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਜੇ ਆਉਂਦੀ ਹੈ ਤਾਂ ਇਹਦੇ ਸਪੋਰ ਇੱਕਦਮ ਜਿਹੜੇ ਹੈਗੇ ਆ ਇਨਫੈਕਸ਼ਨ ਕਰਕੇ ਅਤੇ ਨਾਲ ਦੀ ਨਾਲ ਇਹ ਵੱਧਦੀ ਬੜੀ ਤੇਜ਼ੀ ਨਾਲ। ਤੇਲੇ ਵਾਲੀ ਸਪਰੇਅ ਬਿਨਾਂ ਜ਼ਰੂਰਤ ਤੋਂ ਕਰਨ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਜਿਹੜੀ ਬਾਰਡਰ ਏਰੀਏ ਦੇ ਵਿੱਚ ਸਾਈਡਾਂ 'ਤੇ ਇਹ ਸ਼ੁਰੂ ਹੁੰਦਾ ਹੁੰਦਾ, ਖੇਤ ਦੇ ਘੇਰੇ ਘੇਰੇ ਉੱਥੇ ਚੈੱਕ ਕਰੋ, ਜੇ ਜ਼ਰੂਰਤ ਹੁੰਦੀ ਤਾਂ ਸਾਈਡਾਂ 'ਤੇ ਆਪਾਂ ਸਪਰੇਅ ਕਰ ਦਿੰਦੇ ਹੁੰਦੇ। ਹਜੇ ਫਿਲਹਾਲ ਜਿਹੜੀ ਹੈਗੀ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਤੇਲੇ ਚੇਪੇ ਵਾਲੀ ਕਈ ਵਾਰ ਕਿਸਾਨ ਵੀਰ NPK ਨਾਲ ਕਰਨ ਲੱਗ ਪੈਂਦੇ, ਨਾ ਕਰੋ, ਉਹਦਾ ਫਾਇਦਾ ਕੋਈ ਨਹੀਂ ਹੈ। ਮੈਗਨੀਜ਼ ਦੀ ਸਪਰੇਅ ਪਹਿਲਾਂ ਕਰਨ ਦੀ ਜ਼ਰੂਰਤ ਸੀ, ਹੁਣ ਨਾ ਮੈਗਨੀਜ਼ ਦੀਆਂ ਕਈ ਥਾਵਾਂ 'ਤੇ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ। ਜਦੋਂ ਫਸਲ ਸਿੱਟੇ ਕੱਢਦੀ, ਸਿੱਟੇ ਵਿੱਚ ਫਸਣ ਲੱਗ ਪੈਂਦੇ, ਪੱਤਾ ਗੋਲ ਹੋਣ ਲੱਗ ਪੈਂਦਾ, ਤਾਂ ਉੱਥੇ ਕਿਸਾਨ ਵੀਰ ਮੈਗਨੀਜ਼ ਕਰਨ ਲੱਗ ਪੈਂਦੇ। ਜਿਹੜਾ ਟਾਈਮ ਤੁਹਾਡਾ ਪਹਿਲਾਂ ਸੀਗਾ ਸਪਰੇਅ ਦਾ, ਉਹ ਉਦੋਂ ਕਰਨੀ ਚਾਹੀਦੀ ਸੀ। ਹੁਣ ਤੁਸੀਂ ਮੈਗਨੀਜ਼ ਸਪਰੇਅ ਕਰੋਗੇ, ਉਹਦਾ ਕੋਈ ਬੈਨੀਫਿਟ ਵਾਲੀ ਕੋਈ ਐਡੀ ਗੱਲ ਨਹੀਂ, ਕਿਉਂਕਿ ਜਿਹੜਾ ਫੋਟੋ ਸਿਸਟਮ ਨੇ ਕੰਮ ਕਰਨਾ ਸੀ, ਫੋਟੋ ਸਿਸਟਮ ਦਾ ਜਿਹੜਾ ਲੋਸ ਹੋਇਆ ਮੈਗਨੀਜ਼ ਦੀ ਘਾਟ ਕਰਕੇ, ਉਹ ਪੂਰਾ ਨਹੀਂ ਹੋਣਾਗਾ। ਆਪਣਾ ਫਾਲਤੂ ਦੀ ਜਿਹੜੀ ਪ੍ਰੈਕਟਿਸ ਹੈ, ਇਹ ਫਾਲਤੂ ਦੀ ਐਕਸਰਸਾਈਜ਼ ਰਹਿ ਜਾਂਦੀ ਕਿ ਜਿਹੜੀ ਆਪਾਂ ਸਾਰੇ ਟਾਈਮ ਮੈਗਨੀਜ਼ ਕਰਨੀ। ਜ਼ਿੰਕ ਕੰਟੈਂਟ ਦਾਣਿਆਂ 'ਚ ਵਧਾਉਣ ਵਾਸਤੇ ਜ਼ਿੰਕ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਉਹ ਜੇ ਪਹਿਲਾਂ ਕੀਤੀ ਹੋਈ ਹੈ ਉਹਦੇ ਵਿੱਚ ਜ਼ਰੂਰਤ ਨਹੀਂ ਹੈ। ਤੁਹਾਡੇ ਦਾਣਿਆਂ ਦੇ ਵਿੱਚ ਸਫੀਸ਼ੀਐਂਟ ਜਿਹੜਾ ਹੈਗਾ ਪੂਰਾ ਸਹੀ ਮਾਤਰਾ ਦੇ ਵਿੱਚ ਜ਼ਿੰਕ ਕੰਟੈਂਟ ਹੋਊਗਾ, ਜੇ ਤੁਸੀਂ ਪਹਿਲਾਂ 2-3 ਸਪਰੇਆਂ ਜ਼ਿੰਕ ਵਾਲੀਆਂ ਕੀਤੀਆਂ ਜਾਂ ਪ੍ਰੋਪਰ ਜ਼ਿੰਕ ਖਾਦ ਪਾਈ ਹੋਈ ਆ। ਜੇ ਨਹੀਂ ਪਾਈ ਹੋਈ ਜਾਂ ਸਪਰੇਆਂ ਨਹੀਂ ਕੀਤੀਆਂ, ਫਿਰ ਤੁਸੀਂ ਜਿਹੜਾ ਹੈਗਾ ਦਾਣੇ ਬਣਨ ਸਮੇਂ ਜਾਂ ਭਰਨ ਸਮੇਂ ਇੱਕ ਜਾਂ ਦੋ ਸਪਰੇਆਂ ਤੁਸੀਂ ਜ਼ਿੰਕ ਦੀਆਂ, ਉਹੀ ਕਿੱਲੋ ਜ਼ਿੰਕ 21%, ਅੱਧਾ ਕਿੱਲੋ ਕਲੀ ਦਾ ਪਾਣੀ, ਉਹਦੀ ਸਪਰੇਅ ਤੁਸੀਂ ਕਰ ਸਕਦੇ ਆ ਜੇ ਕਰਨਾ ਚਾਹੁੰਦੇ ਆ ਤਾਂ। ਜੇ ਪਹਿਲਾਂ ਸਪਰੇਆਂ ਕੀਤੀਆਂ, ਉਹਦੀ ਵੀ ਜ਼ਰੂਰਤ ਨਹੀਂ ਹੈ। NPK ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ, ਵਾਰ-ਵਾਰ ਉਹ ਗੱਲ ਕਰਨ ਦੀ ਲੋੜ ਨਹੀਂ। 13-0-45 ਕਰ ਲਓ, ਕਈ ਕਿਸਾਨ ਵੀਰ ਹੋਰ NPK ਕਰ ਰਹੇ, ਮਰਜ਼ੀ ਤੁਹਾਡੀ ਆ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਧ ਪੋਟਾਸ਼ ਹੈ। ਆਮ ਤੌਰ 'ਤੇ ਕਿਸਾਨ ਵੀਰ ਜਿਹੜੇ ਹੈਗੇ ਆ NPK ਕਰ ਰਹੇ, ਜਿਹਦੇ ਵਿੱਚ 30%, 32, 35, 40% ਪੋਟਾਸ਼ ਆ, ਇਹਦੇ ਵਿੱਚ 45 ਆ। ਉਹ ਵੀ ਸਪਰੇਅ ਵੀ ਤੁਹਾਡੀ ਹੋ ਜਾਣੀ, ਖਰਚਾ ਵੀ ਤੁਹਾਡਾ ਹੋ ਜਾਣਾ, ਪਰ ਪੋਟਾਸ਼ ਕੰਟੈਂਟ ਤੁਹਾਨੂੰ ਘੱਟ ਮਿਲਣਾ, ਜਿਹਦਾ ਕਿ ਬੈਨੀਫਿਟ ਜਿਹੜਾ ਹੈਗਾ ਉਹ ਮਿਲਣਾ ਸੀ ਪੂਰਾ, ਉਹ ਤੁਹਾਨੂੰ ਨਹੀਂ ਮਿਲੇਗਾ, ਕਿਉਂਕਿ 13-0-45 ਦੇ ਵਿੱਚ ਨਾਈਟ੍ਰੇਟ, ਨਾਈਟ੍ਰੋਜਨ ਅਤੇ ਨਾਲ ਪੋਟਾਸ਼ ਆ, ਉਹਦੀ ਐਫੀਸ਼ੀਐਂਸੀ ਹੈ ਜਿਹੜੀ ਉਹ ਕਿਸੇ ਨਾਲ ਮੇਲ ਨਹੀਂ ਖਾਂਦੀ, ਜਿਹੜਾ ਮਰਜ਼ੀ NPK ਕਰ ਲਓ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਤੁਹਾਡੇ ਸਾਹਮਣੇ ਆ ਹੀ ਜਾਣੇ, ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਕਾਫੀ ਕਿਸਾਨ ਵੀਰਾਂ ਨੇ ਜਿਹੜੇ ਵੱਖ-ਵੱਖ ਤਰ੍ਹਾਂ ਦੇ NPK ਜਿਹੜੇ ਪ੍ਰੋਡਕਟ ਉਹ ਕੀਤੇ ਹੋਏ ਆ, ਜਿੱਥੇ ਤੁਸੀਂ NPK 13-0-45 ਕੀਤੀ, ਜਿੱਥੇ ਦੂਸਰੇ ਪ੍ਰੋਡਕਟ ਕੀਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਕਣਕ ਵੱਢੋਗੇ, ਤੁਹਾਨੂੰ ਫਰਕ ਜਿਹੜਾ ਹੈਗਾ ਉਹਦਾ ਆਪਣੇ ਆਪ ਹੀ ਨਜ਼ਰ ਆ ਜਾਊਗਾ। ਉੱਲੀ ਨਾਸ਼ਕ ਜਿਹੜਾ ਹੈਗਾ ਉਹ ਤੁਸੀਂ ਜ਼ਰੂਰਤ ਅਨੁਸਾਰ, ਕਈ ਕਿਸਾਨ ਵੀਰ ਕਹਿੰਦੇ ਆ ਕਿ ਉੱਲੀ ਨਾਸ਼ਕ ਜ਼ਰੂਰੀ ਹੈ, ਜ਼ਰੂਰੀ ਨਹੀਂ ਹੈ ਸੱਚ ਕਿ ਇਹਦੇ ਬਿਨਾਂ ਸਰਦਾ ਨਹੀਂ ਹੈ। ਜੇ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੇ ਤੁਸੀਂ ਰੋਗ ਰਹਿਤ ਬੀਜ ਪੈਦਾ ਕਰਨਾ, ਝੰਡਾ ਪੱਤਰ ਰੋਗ ਰਹਿਤ ਰੱਖਣਾ, ਤਾਂ ਤੁਸੀਂ ਬਹੁਤ ਚੰਗੀ ਫਸਲ ਆ, ਭਾਰੀ ਫਸਲ ਆ, ਉਹਦੇ ਵਿੱਚ ਤੁਸੀਂ ਸਿੰਪਲ ਸਿੰਗਲ ਟੈਕਨੀਕਲ ਪ੍ਰੋਪੀਕੋਨਾਜ਼ੋਲ, ਟੈਬੂਕੋਨਾਜ਼ੋਲ 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਸਕਦੇ ਆ। ਜੇ ਤੁਸੀਂ ਨਹੀਂ ਕਰਨਾ ਚਾਹੁੰਦੇ, ਉਹਦੇ ਬਿਨਾਂ ਵੀ ਸਰਜੂ, ਫਸਲ ਤੁਹਾਡੀ ਠੀਕ ਖੜ੍ਹੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਇਹ ਤੋਂ ਬਿਨਾਂ ਜਿਹੜਾ ਹੈ ਜਿਹੜੀ ਹੁਣ ਖਾਸ ਜ਼ਰੂਰਤ ਆ ਨਾ, ਰਸ ਚੂਸਕ ਕੀੜੇ, ਤੇਲਾ ਚੇਪਾ ਅਤੇ ਬਿਮਾਰੀ ਤੋਂ, ਕੁੰਗੀ ਤੋਂ, ਉਹਦੇ ਤੋਂ ਸਾਵਧਾਨ ਰਹਿਣ ਦੀ ਲੋੜ ਆ, ਕਿਉਂਕਿ ਅਜੇ ਤੱਕ ਕੋਈ ਸਮੱਸਿਆ ਨਹੀਂ। ਇੱਕਦਮ ਜਿਹੜਾ ਹੈਗਾ ਕਈ ਵਾਰ ਹੁੰਦਾ ਕਿ ਕੀੜੇ ਮਕੌੜੇ ਜਾਂ ਬਿਮਾਰੀ ਦਾ ਪ੍ਰੈਸ਼ਰ ਵੱਧ ਜਾਂਦਾ, ਇਸ ਕਰਕੇ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।